ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ AK punjaban channel ਤੇ। ਤੇ ਮੈਂ ਕਹਿੰਦੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕੋਈ ਵੀ ਚੀਜ਼ ਲਿਆਉਂਦੇ ਆ, ਆਪਾਂ ਵੇਸਟ ਨਹੀਂ ਕਰਨੀ ਚਾਹੀਦੀ। ਮੇਰਾ ਬਹੁਤ ਜਾਣੀ ਕਿ video ਜਿਹੜੀਆਂ ਇਸੇ ਤਰ੍ਹਾਂ ਹੀ ਹੁੰਦੀਆਂ ਆ ਵੀ ਦੇਖੋ, ਪੈਸਾ ਕਮਾਉਣਾ ਜਿਹੜਾ ਬਹੁਤ ਔਖਾ ਆ, ਤੇ ਆਪਾਂ ਕਦੇ ਜਿਹੜੀ ਚੀਜ਼ ਲਿਆਉਂਦੇ ਆ, ਉਹਨੂੰ ਧਿਆਨ ਨਾਲ ਦੇਖ ਕੇ ਲਿਆਈਏ। ਤੇ ਆਪਾਂ ਨੂੰ ਇੰਨਾ ਇਹ ਨਹੀਂ ਹੈਗਾ ਵੀ ਚੀਜ਼ ਲਿਆਂਦੀ ਆ, ਖਰੀਦੀ ਆ, ਜੇ ਮੈਨੂੰ ਲੱਗਦਾ ਵੀ ਆ ਇਹ ਸਹੀ ਨਹੀਂ, ਉਹਨੂੰ ਆਪਾਂ ਸਿੱਟ ਦਿੰਦੇ ਆ ਫਟਾਫਟ। ਚਲੋ, ਜਿਹੜੀ ਬਿਲਕੁਲ ਸਹੀ ਆ ਉਹ ਤਾਂ ਸਿੱਟਣੀ ਪੈਂਦੀ ਆ, ਪਰ ਜਿਹੜੀ ਆਪਾਂ ਹੁਣ ਮੈਂ ਨਾ ਗੱਲ ਕਰਨ ਲੱਗੀ ਅੱਜ ਨਾਰੀਅਲ ਤੇ। ਨਾਰੀਅਲ ਆਪਾਂ ਕਿਉਂ ਲਿਆਂਦੇ ਆ ਵੀ ਹੈ ਨਾ, ਇਹ ਆਪਣੀ ਜਿਹੜੀ ਬੇਟੀ ਹੈ ਨਾ ਮੇਰੀ ਆਈ ਹੋਈ, ਉਹ ਕੁਛ ਠੀਕ ਨਹੀਂ ਉਹਦੀ ਸਿਹਤ, ਆਪਾਂ ਨਾਰੀਅਲ ਉਹਨਾਂ ਦੇ ਵਾਸਤੇ ਲਿਆਉਂਦੇ ਆ। ਮੈਂ ਇਹ ਕਹਿੰਦੀ ਵੀ ਦੇਖੋ, ਇਹ ਹਰਾ ਆ ਨਾਰੀਅਲ, ਬਿਲਕੁਲ ਹਰਾ ਆ ਨਾ। ਇਹਨੇ ਦੇਖੋ, ਇਹ 'ਚੋਂ ਪਾਣੀ ਮੈਨੂੰ ਲੱਗਦਾ ਵੀ ਬਹੁਤ ਵਧੀਆ ਨਿਕਲੂਗਾ। ਤੇ ਤੁਸੀਂ ਇਹ ਦੇਖਿਆ ਕਰੋ ਵੀ ਜੇ ਤਾਂ ਨਾਰੀਅਲ ਹਰਾ ਆ ਤਾਂ ਸ਼ਾਇਦ ਪਾਣੀ ਨਿਕਲੇ ਵਧੀਆ ਨਿਕਲੂਗਾ। ਤੇ ਜੇਕਰ ਕਿਤੇ ਤੁਹਾਡਾ ਨਾਰੀਅਲ ਥੋੜਾ ਜਿਹਾ ਨਾ ਇਸ ਤਰ੍ਹਾਂ ਆ, ਜਿੱਦਾਂ ਆ ਆ, ਇਸ ਤਰ੍ਹਾਂ ਆ, ਮਤਲਬ ਸੁੱਕਾ ਹੋਇਆ ਆ ਥੋੜਾ ਜਿਹਾ, ਤਾਂ ਤੁਸੀਂ ਆਪਣਾ ਕਈ ਵਾਰੀ ਹੁੰਦਾ ਆਪਾਂ ਭੁਲੇਖੇ ਨਾਲ ਲੈ ਆਉਂਦੇ ਆ, ਆਪਾਂ ਦੇਖਦੇ ਨਹੀਂ ਹੈਗੇ, ਅਗਲੇ ਨੂੰ ਕਹਿ ਦਿੰਦੇ ਵੀ ਨਾਰੀਅਲ ਤੁਸੀਂ ਸਾਨੂੰ ਹਨਾ ਦੇ ਦਿਓ। ਜੇ ਤੁਸੀਂ ਇਦਾਂ ਦਾ ਨਾਰੀਅਲ ਲੈ ਆਂਦਾ ਆ, ਉਹਦੇ ਵਿੱਚੋਂ ਤੁਹਾਨੂੰ ਲੱਗਾ ਵੀ ਹਾਂ ਇਹ ਚੋਂ ਪਾਣੀ ਘੱਟ ਆ, ਤੇ ਹੁਣ ਤਾਂ ਚਲੋ ਬੱਚੇ ਇਦਾਂ ਵੀ ਜੋ ਕਹਿ ਦਿੰਦੇ ਮਲਾਈ ਅਸੀਂ ਖਾਣੀ ਆ ਨਾ, ਤੇ ਕਈ ਵਾਰੀ ਹੁੰਦਾ ਵਿੱਚ ਗਿਰੀ ਬਣੀ ਹੁੰਦੀ ਆ, ਉਹ ਫਿਰ ਚਮਚੇ ਨਾਲ ਹਨਾ ਨਹੀਂ ਨਿਕਲਦੀ। ਤੁਸੀਂ ਕੀ ਕਰਨਾ ਫਿਰ ਬਾਅਦ ਵਿੱਚ ਨਾ, ਜਿੱਦਾਂ ਆਪਾਂ ਛੇਕ ਤੇ ਇੱਥੇ ਕਰ ਲੈਂਦੇ ਹੈਗੇ ਆ, ਆਹ ਲਾਉਣ ਵਾਸਤੇ, ਕੀ ਇਹਨੂੰ ਪਾਈਪ ਜਿਹਾ ਹੀ ਆ ਇਹ।
ਸਟ੍ਰਾ ਜੀ, ਸਟ੍ਰਾ ਕਹਿੰਦੇ ਆ I think.
ਅੱਛਾ ਚੱਲ ਠੀਕ ਹੈ, ਅਸੀਂ ਪਾਈਪ ਹੀ ਕਹਿੰਦੇ ਉੱਦਾਂ।
ਪਾਈਪ।
ਇਹ ਲਾਉਣ ਵਾਸਤੇ ਆਪਾਂ ਕਰ ਲੈਂਦੇ। ਫਿਰ ਤੁਸੀਂ ਨਾ ਕਰਦ ਦੇ ਨਾਲ ਇਹਨੂੰ ਇੰਨਾ ਕੁ ਜਿਹੜਾ ਬੜੀ ਆਸਾਨੀ ਦੇ ਨਾਲ ਇਹ ਪੀਸ ਨਿਕਲ ਆਉਂਦਾ ਹੈ, ਜਿੱਦਾਂ ਆਹ ਨਿਸ਼ਾਨ ਬਣਿਆ ਹੈ ਨਾ, ਇੱਥੋਂ ਤੁਸੀਂ ਦੇਖ ਲੈਣਾ ਆ ਵੀ ਵਿੱਚ ਗਿਰੀ ਹੈਗੀ ਆ। ਫਿਰ ਹੁਣ ਤੁਸੀਂ ਇਹ ਕਹੋਗੇ ਵੀ ਗਿਰੀ ਕਿੱਦਾਂ ਕੱਢਾਂਗੇ ਆਪਾਂ। ਮੈਂ ਪਤਾ ਕੀ ਕਰਦੀ ਆ, ਮੇਰੇ ਕੋਲ ਇੱਕ ਕੱਪੜੇ ਦਾ ਝੋਲਾ ਆ, ਮੈਂ ਉਹਦੇ ਵਿੱਚ ਇਹਨੂੰ ਪਾ ਲੈਣਾ ਤੇ ਉੱਪਰੋਂ ਲੋਹੇ ਦੀ ਮੂੰਗਲੀਆਂ ਦੋ ਤਿੰਨ ਮਾਰਨੀਆਂ ਆ ਤੇ ਇਹਨੇ ਟੁੱਟ ਜਾਣਾ। ਫਿਰ ਆਪਾਂ ਸਾਰੀ ਗਿਰੀ ਜਿਹੜੀ ਵਿੱਚੋਂ ਕੱਢ ਲਈਦੀ ਆ। ਤੇ ਇਸੇ ਤਰ੍ਹਾਂ ਤੁਸੀਂ ਵੀ ਦੇਖਿਆ ਕਰੋ, ਜੇ ਤੁਸੀਂ ਨਾਰੀਅਲ ਲਿਆਉਂਦੇ ਆ, ਘਰ ਲੈ ਕੇ ਆਉਂਦੇ ਆ, ਤੇ ਤੁਸੀਂ ਇਸ ਤਰ੍ਹਾਂ ਉਹਦੀ ਗਿਰੀ ਜਿਹੜੀ ਕੱਢ ਲਿਆ ਕਰੋ, ਉਹਨੂੰ ਬੇਕਾਰ ਸਿੱਟਿਆ ਨਾ ਕਰੋ। ਕਿਉਂਕਿ ਮੇਰਾ ਬੇਟਾ ਜਿਹੜਾ ਆ, ਉਹ ਵੀ ਪਹਿਲਾਂ ਉਹਦੀ ਸਿਹਤ ਠੀਕ ਨਹੀਂ ਸੀ, ਕਾਫੀ ਸਾਲ ਪਹਿਲਾਂ ਦੀ ਗੱਲ ਆ, ਤਾਂ ਆਪਾਂ ਉਹਨਾਂ ਲਈ, ਉਹਦੇ ਲਈ ਨਾਰੀਅਲ ਲਿਆਉਂਦੇ ਸੀ। ਤਾਂ ਅਸੀਂ ਕਦੇ ਵੀ ਇਸ ਤਰ੍ਹਾਂ ਨਾਰੀਅਲ ਆਪਾਂ ਬੇਕਾਰ ਨਹੀਂ ਸੀ ਕੀਤਾ। ਜਿਹੜਾ ਉਹਨੇ ਪਾਣੀ ਪੀ ਲੈਣਾ, ਬਾਕੀ ਜਿਹੜਾ ਨਾਰੀਅਲ ਹੋਣਾ ਆਪਾਂ ਉਹਨੂੰ ਝੋਲੇ 'ਚ ਪਾ ਕੇ ਤੋੜ ਲਈਦਾ ਸੀ, ਮੂੰਗਲੀਆਂ ਉੱਤੇ ਮਾਰੀ ਦੀਆਂ ਸੀ ਲੋਹੇ ਦੀਆਂ, ਤੇ ਗਿਰੀ ਵਿੱਚੋਂ ਨਿਕਲ ਆਉਂਦੀ ਹੁੰਦੀ ਸੀ। ਤੇ ਇਸ ਤਰ੍ਹਾਂ ਉਹ ਜਿਹੜੀ ਕੱਚੀ ਗਿਰੀ ਆ ਬੱਚੇ ਨੂੰ ਉਹ ਵੀ ਦੇਣੀ ਚੰਗੀ ਆ, ਉਹ ਕਿਹੜਾ ਗਰਮ ਹੁੰਦੀ ਆ। ਤੇ ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ, ਕਦੇ ਵੀ ਕੋਈ ਚੀਜ਼ ਜਿਹੜੀ ਆ ਬੇਕਾਰ ਜਿਹੜੀ ਇੱਦਾਂ ਨਾ ਤੁਸੀਂ ਕਰਿਆ ਕਰੋ, ਕਿਉਂਕਿ ਆਪਾਂ ਨੂੰ ਦੇ ਲਓ 60-70 ਰੁਪਏ ਦਾ ਨਾਰੀਅਲ ਮਿਲਦਾ ਆ ਹਨਾ, ਤੇ ਜੇ ਉਹ ਪਾਣੀ ਅੱਧਾ ਗਲਾਸ ਨਿਕਲਿਆ ਆ ਤੇ ਫਿਰ ਦੇਖ ਲਓ ਵੀ ਆਪਾਂ ਨੂੰ ਅੱਧਾ ਗਲਾਸ 60-70 ਰੁਪਏ 'ਚ ਮਿਲਿਆ ਹਨਾ।
ਤਾਂ ਤੁਸੀਂ ਇਸ ਤਰ੍ਹਾਂ ਜ਼ਰੂਰ ਦੇਖਿਆ ਕਰੋ ਵੀ ਉਹਦੇ ਵਿੱਚ ਗਿਰੀ ਹੈਗੀ ਆ ਜਾਂ ਨਹੀਂ ਹੈਗੀ। ਜੇ ਹੈਗੀ ਆ ਤਾਂ ਤੁਹਾਨੂੰ ਮੈਂ ਤਰੀਕਾ ਦੱਸਤਾ ਵੀ ਇਸ ਤਰ੍ਹਾਂ ਤੁਸੀਂ ਉਹ ਜਿਹੜੀ ਗਿਰੀ ਕੱਢ ਲੈਣੀ ਆ। ਤੇ ਉਹ ਵੀ ਤੁਸੀਂ ਦੇਖ ਲਓ, ਕੱਚੀ ਗਿਰੀ ਆਪਾਂ ਉੱਥੋਂ ਬੱਸਾਂ 'ਚੋਂ ਲੈਂਦੇ ਆ, ਉਹਦੇ ਵਿੱਚ ਕੀ ਹੁੰਦਾ ਆ, ਉਹਨਾਂ 'ਚ ਮੱਖੀਆਂ ਭਿਣਕਦੀਆਂ ਰਹਿੰਦੀਆਂ ਆ। ਉਹ ਚਲੋ ਉਹ ਵੀ ਪਤਾ ਨਹੀਂ ਕਿੱਦਾਂ ਕੱਢ ਕੇ ਲਿਆਉਂਦੇ, ਇਹ ਨਹੀਂ ਪਤਾ। ਪਰ ਆਹ ਜਿਹੜੀ ਆਪਾਂ ਖੁਦ ਕੱਢਣੀ, ਆਪਾਂ ਨੂੰ ਪਤਾ ਹੁੰਦਾ ਆ ਵੀ ਅਸੀਂ ਆਪ ਗਿਰੀ ਕੱਢੀ ਆ ਤੇ ਵਧੀਆ ਆ, ਹਨਾ। ਇੱਕ ਵਾਰੀ ਦੀ ਗੱਲ ਤੁਹਾਨੂੰ ਮੈਂ ਦੱਸਦੀ ਆ, ਮੈਂ ਨਾ ਜਲੰਧਰ ਅੱਡੇ 'ਚ ਆਪਾਂ ਗਏ ਤੇ ਉੱਥੇ ਮੈਂ ਦੇਖਿਆ ਵੀ ਉਹਨਾਂ ਨੇ ਨਾ ਭਾਈ ਜਿਹੜਾ ਸੀਗਾ ਉਹ ਕੱਚੀ ਗਿਰੀ ਵੇਚਦਾ ਸੀਗਾ। ਜਿੰਨੇ ਕੱਚੀ ਗਿਰੀ ਦੇ ਉੱਤੇ ਉਹਨੇ ਕੱਪੜਾ ਨਹੀਂ ਸੀ ਦਿੱਤਾ ਹੋਇਆ, ਤਾਂ ਇੰਨੀਆਂ ਮੱਖੀਆਂ ਉਹਦੇ ਉੱਤੇ ਬੈਠੀਆਂ ਸੀ ਵੀ ਪਤਾ ਵੀ ਨਹੀਂ ਸੀ ਲੱਗਦਾ ਸੀ ਵੀ ਇਹ ਗਿਰੀ ਆ ਜਾਂ ਕੀ ਆ। ਉਹਨੇ ਕੀ ਕੀਤਾ, ਉਹ ਗਿਰੀ ਵਾਲਾ ਥਾਲ ਲਿਆ, ਉਤੋਂ ਕੱਪੜਾ ਇੱਦਾਂ ਇੱਦਾਂ ਮਾਰਿਆ, ਚਿੱਟਾ ਕੱਪੜਾ ਲਿਆਇਆ ਫਿਰ।
ਆਏ ਹਾਏ।
ਐਨ ਚਿੱਟੇ ਕੱਪੜੇ ਨਾਲ ਮੱਖੀਆਂ ਇੱਦਾਂ ਕੀਤੀਆਂ ਤੇ ਉੱਤੇ ਕੱਪੜਾ ਫਿਰ ਉਹੀ ਕੱਪੜਾ ਉੱਤੇ ਦੇ ਲਿਆ। ਜਾਣੀ ਕਿ ਜਿਹੜਾ ਗ੍ਰਾਹਕ ਆ ਉਹਨੂੰ ਇਹ ਦਿਖਾਇਆ ਵੀ ਮੈਂ ਬਹੁਤ ਸਾਫ਼ ਸਫਾਈ ਨਾਲ ਗਿਰੀ ਜਿਹੜੀ ਵੇਚਦਾ ਆ। ਦੇਖੋ, ਲੋਕਾਂ ਨੇ ਤਾਂ ਉਹ ਗਿਰੀ ਖਾ ਹੀ ਲੈਣੀ ਆ, ਕਿਉਂਕਿ ਉਹਨਾਂ ਨੇ ਦੇਖਣਾ ਵੀ ਹਾਂ ਬੜੇ ਵਧੀਆ ਤਰੀਕੇ ਨਾਲ ਢੱਕੀ ਹੋਈ ਆ, ਉਹਨਾਂ ਨੇ ਤਾਂ ਖਾ ਹੀ ਲੈਣੀ, ਪਰ ਜਿਹੜੀਆਂ ਮੱਖੀਆਂ ਉੱਤੇ ਗੰਦ ਪਾ ਗਈਆਂ ਆ, ਹੱਗ ਗਈਆਂ ਆ, ਤੇ ਉਹਦੇ ਨਾਲ ਅਸੀਂ ਠੀਕ ਥੋੜ੍ਹੀ ਹੋਣਾ ਆ, ਸਾਨੂੰ ਕੋਈ ਤਾਕਤ ਥੋੜ੍ਹੀ ਮਿਲਣੀ ਆ, ਫਿਰ ਅਸੀਂ ਬਿਮਾਰ ਹੀ ਹੋਣਾ ਆ।
ਪੇਟ ਦੀਆਂ ਬਿਮਾਰੀਆਂ ਲੱਗਣੀਆਂ।
ਤੇ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਆਪ ਨਾਰੀਅਲ ਲਿਆਇਆ ਕਰੋ, ਆਪ ਗਿਰੀ ਤੁਸੀਂ ਕੱਢਿਆ ਕਰੋ ਤੇ ਫਿਰ ਖਾਇਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਉਹਨਾਂ ਤੋਂ ਚੀਜ਼ ਨਹੀਂ ਲੈ ਕੇ ਖਾਣੀ, ਤੁਹਾਡਾ ਦਿਲ ਕਰਦਾ, ਇਹ ਤੁਹਾਡੀ ਮਰਜ਼ੀ ਆ ਤੁਸੀਂ ਕਿੱਦਾਂ ਦਾ ਖਾਣਾ ਆ। ਪਰ ਮੈਂ ਉਸ ਤੋਂ ਬਾਅਦ ਕੀ, ਮੈਂ ਪਹਿਲਾਂ ਵੀ ਨਹੀਂ ਸੀ ਵੈਸੇ ਤਾਂ ਖਾਂਦੀ, ਮੈਂ ਉਸ ਤੋਂ ਬਾਅਦ ਕੀ ਮੇਰੇ ਨਾਲ ਬੱਚੇ ਹੋਣ, ਮੇਰੇ ਨਾਲ ਮੇਰੀਆਂ ਬੇਟੀਆਂ ਹੋਣ, ਲੜਕੇ ਹੋਣ, ਮੈਂ ਕਦੇ ਵੀ ਗਿਰੀ ਲੈਣ ਨਹੀਂ ਦਿੰਦੀ, ਨਹੀਂ, ਕਿਉਂਕਿ ਮੈਨੂੰ ਉਹੀ ਹੈਗਾ ਵੀ ਮੈਂ ਉਹਨੂੰ ਕਿੱਦਾਂ ਦੇਖਿਆ ਸੀ, ਕਿੱਦਾਂ ਇੱਦਾਂ ਲੱਗਦਾ ਸੀ ਜਿੱਦਾਂ ਉਹ ਮੱਖੀਆਂ ਵੀ ਇੱਕ ਕਾਲਾ ਕੱਪੜਾ ਉੱਤੇ ਦਿੱਤਾ ਹੋਵੇ, ਇੰਨੀਆਂ ਮੱਖੀਆਂ ਉਹਨਾਂ ਦੇ ਉੱਤੇ ਬੈਠੀਆਂ ਸੀਗੀਆਂ। ਤੇ ਹੁਣ ਜੀ ਤੁਸੀਂ ਮੈਨੂੰ ਇਹ ਦੱਸਣਾ ਆ ਵੀ ਤੁਹਾਨੂੰ ਇਹ ਮੇਰਾ ਤਰੀਕਾ ਜਾਂ ਮੈਂ ਤੁਹਾਨੂੰ ਜੋ ਵੀ ਸਲਾਹ ਦਿੱਤੀ ਹੈ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਜੇ ਚੰਗੀ ਲੱਗੀ ਆ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ, ਓਨਾ ਚਿਰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।